ਰੋਡ ਹੋਇਆ, ਲਿੰਕ ਰੋਡ।
ਹਾਂ, ਇਹਨੇ ਲਿਖਿਆ ਦਾ ਲੇਕਿਨ ਟਾਹਲੀ ਮੋੜ ਲਿਖਿਆ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਇਸ ਵੇਲੇ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੇ ਗੇਟ ਦੇ ਬਿਲਕੁਲ ਬਾਹਰ, ਜਿੱਥੇ ਕਿ ਕੁਝ ਨੌਜਵਾਨ ਵੀਰ ਜਿਹੜੇ ਨੇ, ਸਿੱਖ ਨੌਜਵਾਨ ਵੀਰ ਇਕੱਠੇ ਹੋਏ ਨੇ। ਔਰ ਮਾਮਲਾ ਕੀ ਹੈ, ਤੁਹਾਨੂੰ ਦੱਸ ਦਈਏ ਕਿ ਜੂਨ ਦਾ ਮਹੀਨਾ, ਪਹਿਲਾ ਹਫਤਾ, ਸ਼ਹੀਦੀ ਹਫਤਾ ਜਿਹੜਾ ਹੈ ਉਹ ਚੱਲ ਰਿਹਾ ਹੈ। ਆਪਰੇਸ਼ਨ ਬਲੂ ਸਟਾਰ ਨੂੰ ਲੈ ਕਰਕੇ ਆਮ ਤੌਰ ਤੇ ਹਰ ਜਗ੍ਹਾ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਨੇ ਲਾਈਆਂ ਜਾਂਦੀਆਂ ਨੇ ਔਰ ਇਸ ਵੇਲੇ ਵੀ ਤੁਸੀਂ ਦੇਖੋ ਕਿ ਮਾਹੌਲ ਇਸ ਵੇਲੇ ਇੱਥੇ ਥੋੜਾ ਜਿਹਾ ਗਰਮਾਇਆ ਹੋਇਆ ਹੈ। ਕਾਰਨ ਕਿ ਛਬੀਲ ਲੱਗੀ ਹੋਈ ਸੀ ਠੰਡੇ ਮਿੱਠੇ ਜਲ ਦੀ। ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਸੋਧ ਕੇ ਉਹ ਛਬੀਲ ਲਾਈ ਜਾਂਦੀ ਹੈ ਕਿ ਕੋਈ ਵੀ ਗਰੀਬ ਗੁਰਬਾ ਹੋਵੇ, ਪਿਆਸਾ ਹੋਵੇ, ਉਹ ਉੱਥੇ ਆ ਕੇ ਠੰਡਾ ਮਿੱਠਾ ਜਲ ਛਕ ਜਾਵੇ। ਉਹ ਛਬੀਲ ਲੱਗੀ ਸੀ ਉਹਨਾਂ ਜਿਹੜੇ ਸ਼ਹੀਦੀ ਘੱਲੂਘਾਰਾ ਹੋਇਆ ਸੀ ਜੂਨ 1984 ਦਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ, ਉਹਨਾਂ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਸ ਛਬੀਲ ਨੂੰ ਉੱਥੇ ਲਾਇਆ ਗਿਆ ਸੀ। ਸ਼ਹੀਦਾਂ ਦੀਆਂ ਫੋਟੋਆਂ ਵੀ ਉੱਥੇ ਲੱਗੀਆਂ ਹੋਈਆਂ ਸੀ। ਲੇਕਿਨ ਕੁਝ ਮਾਮਲਾ ਐਸਾ ਹੋਇਆ ਕਿ ਅੱਜ ਇਹ ਸਾਰੇ ਨੌਜਵਾਨ ਵੀਰ ਇੱਥੇ ਇਕੱਠੇ ਹੋਏ ਨੇ। ਕਿਉਂ ਇਕੱਠੇ ਹੋਏ ਨੇ, ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਸੁਣਾਵਾਂਗੇ। ਕੀ ਨਾਮ ਵੀਰ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ ਵੀਰ ਜੀ, ਕੀ ਹੋਇਆ, ਸਾਰਾ ਮਾਮਲਾ ਕੀ ਹੋਇਆ, ਅੱਜ ਤੁਸੀਂ ਪੁਲਿਸ ਸਟੇਸ਼ਨ ਕਿਉਂ ਪਹੁੰਚੇ?
ਵੀਰ ਜੀ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਬਈ ਜੂਨ ਦਾ ਮਹੀਨਾ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਰਹੇ ਸਾਡੇ ਸਿੱਖਾਂ ਦੇ।
ਜੀ।
ਸੋ ਜੋ ਸਿੱਖੇ ਜੋ ਸਾਡੇ ਸਿਧਾਂਤ ਹਨ, ਉਸ ਹਿਸਾਬ ਨਾਲ ਜੇ ਦੇਖਿਆ ਜਾਏ ਕਿ ਵੀ ਅਸੀਂ ਆਪਣਾ ਲੰਗਰ ਜਾਂ ਜੋ ਛਬੀਲ ਅਸੀਂ ਲਗਾਉਂਦੇ ਹਾਂ ਜੂਨ ਦੇ ਮਹੀਨੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਸੋ ਇਸ ਚੱਕਰਾਂ 'ਚ ਕੀ ਹੋਇਆ ਕਿ ਵੀ ਹਰ ਸਾਲ ਕੋਈ ਨਾ ਕੋਈ ਪ੍ਰੋਪਗੈਂਡਾ ਸਾਡੇ ਸਿੱਖਾਂ ਦੇ ਅਗੇਂਸਟ, ਕੋਈ ਨਾ ਕੋਈ ਸਾਡੇ ਹੇਟ ਸਪੀਚ, ਸਾਡੇ ਨਾਲ ਮੀਨਸ ਹਰ ਵਾਰਦਾਤ ਕੋਈ ਨਾ ਕੋਈ ਹੁੰਦੀ ਹੈ, ਕਿਉਂਕਿ ਸਾਡੇ ਸਿੱਖਾਂ ਦੇ ਸੈਂਟੀਮੈਂਟ ਨੂੰ ਹਰਟ ਕੀਤਾ ਜਾਂਦਾ ਹੈ। ਜੋ ਇਸ ਅਸੀਂ ਮੀਰਾ ਸਾਹਿਬ ਰਿਪੋਰਟ ਕਰਨ ਆਏ ਦੇ ਆ, FIR ਕਰਵਾਉਣ ਆਏ ਦੇ।
ਆਖਰ ਕਿਸ ਚੀਜ਼ ਦੀ FIR, ਕੀ ਕਾਰਨ ਕੀ ਹੋਇਆ ਤੁਹਾਨੂੰ ਇੱਥੇ ਆਉਣ ਦਾ?
FIR ਇਸ ਚੀਜ਼ ਦੀ ਕਰਵਾਉਣ ਆਏ ਆ ਕਿ ਬਈ ਇੱਕ ਕੁੜੀ ਹੈ ਜਿਸਨੇ ID ਬਣਾਈ ਦੀ ਹੈ ਇੰਸਟਾ ਤੇ, ਜਰਨਲਿਸਟ ਮੇਕੂ ਨਾਮ ਦੀ ਹੈ ਕੁੜੀ, ਤੇ ਜੰਮੂ ਟਿਊਬ ਨਾਮ ਦਾ ਇੱਕ ਆਪਣਾ ਪੇਜ ਹੈ, ਇਸਨੇ ਵੀ ਪਾਈ ਦੀ ਹੈ, ਜੋ ਕਿ ਆਪ ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਛਬੀਲ ਦੇ ਕਰਕੇ ਤੇ ਸਿੱਖਾਂ ਦੇ ਕਰਕੇ ਬੜੀ ਭੱਦੀ ਸ਼ਬਦਾਵਲੀ ਵਰਤੀ ਦੀ ਹੈ।
ਔਰ ਮੈਂ ਤੁਹਾਨੂੰ ਥੋੜਾ ਜਿਹਾ ਪੜ੍ਹ ਕੇ ਦਿਖਾ ਦੇਣਾ। This is so called Jammu Khalistani Sikhs Sabal ਔਰ ਪ੍ਰੋਪੋਗੈਂਡਾ ਪ੍ਰੋਗਰਾਮ। ਇਹ ਬੜੀ ਵੱਡੀ ਇੱਕ ਗੱਲ ਤੁਹਾਨੂੰ ਦੱਸ ਦਿਆਂ, ਕਹੀ ਹੈ ਇਸ ਲੇਡੀ ਨੇ ਕਿ ਇਹ ਇੱਕ ਪ੍ਰੋਪੋਗੈਂਡਾ ਹੈ ਔਰ ਇਹ ਪ੍ਰੋ ਖਾਲਿਸਤਾਨੀ ਹਨ। ਕਿਆ ਤੁਹਾਨੂੰ ਇੱਥੇ ਵਿੱਚ ਕੋਈ ਖਾਲਿਸਤਾਨੀ ਦਿਖਾਈ ਦੇ ਰਿਹਾ ਹੈ? ਇਹ ਫੈਸਲਾ ਸੰਗਤ ਜੀ ਤੁਸੀਂ ਕਰਨਾ ਹੈ ਜਾਂ ਫਿਰ ਕਾਨੂੰਨ ਕਰੇਗਾ, ਕਿਉਂਕਿ ਇਸ ਦੀ ਭੱਦੀ ਸ਼ਬਦਾਵਲੀ ਦੱਸ ਰਹੀ ਹੈ ਕਿ ਇਹ ਪ੍ਰੋਪੋਗੈਂਡਾ ਬੇਸਿਕਲੀ ਇਸ ਵੀਡੀਓ ਤੋਂ ਸ਼ੁਰੂ ਹੋਇਆ ਹੈ। ਇਸ ਵੀਡੀਓ ਤੋਂ ਇਹ ਪ੍ਰੋਪੋਗੈਂਡਾ ਸ਼ੁਰੂ ਹੋਇਆ, ਜਿਸ ਤਰ੍ਹਾਂ ਲਿਖਿਆ ਦਾ, "As a proud Indian, I am not drinking this shit." Shit word ਜਿਹੜਾ ਹੈ, ਇਹ ਕੋਈ ਮਾਮੂਲੀ ਵਰਡ ਨਹੀਂ ਹੈ ਔਰ ਇਹ ਕਰਤੂਤ ਹੈ ਇਸ ਔਰਤ ਦੀ। ਮੈਂ ਤਾਂ ਇਹਨੂੰ ਔਰਤ ਜਾਤ ਕਹਿਣ ਤੋਂ ਵੀ ਗੁਰੇਜ਼ ਕਰਾਂਗਾ। ਇਹ ਇਸ ਦੀਆਂ ਕਾਫੀ ਫੋਟੋਆਂ ਅਤੇ ਕੁਝ ਹਨ। ਔਰ ਇੱਕ ਹੋਰ ਤੁਹਾਨੂੰ ਦੱਸ ਦਈਏ, ਇੱਕ ਪੋਸਟ ਇਹ ਜਿਹੜੀ ਸ਼ੇਅਰ ਕੀਤੀ ਹੈ ਇਸ ਲੇਡੀ ਨੇ ਤਾਂ ਉਹ ਪੋਸਟ ਸ਼ਾਇਦ ਹਟਾ ਦਿੱਤੀ ਹੈ, ਲੇਕਿਨ ਇਸ ਤੋਂ ਬਾਅਦ ਇੱਕ ਹੋਰ ਪੋਸਟ ਜਿਹੜੀ ਹੈ ਉਹ ਸ਼ੇਅਰ ਹੋਈ ਹੈ। ਇੱਕ ਚੈਨਲ ਹੈ ਜੰਮੂ ਟਿਊਬ, ਇੰਸਟਾ ਦਾ ਜਿਹੜਾ ਚੈਨਲ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ। ਜੰਮੂ ਟਿਊਬ ਚੈਨਲ ਇਹ ਨੌਜਵਾਨ ਵੀਰ ਸਾਰੇ ਲੈ ਕੇ ਆਏ ਹੋਏ ਨੇ। ਇਹਦਾ ਲੋਗੋ ਵਗੈਰਾ ਸਾਰਾ ਸਾਹਮਣੇ ਹੈ, ਜੰਮੂ ਟਿਊਬ ਚੈਨਲ ਕਰਕੇ ਹੈ ਔਰ ਇਹ ਪੋਸਟ ਜਿਹੜੀ ਹੈ, ਸੇਮ ਪੋਸਟ ਇਸ ਚੈਨਲ ਦੇ ਉੱਤੇ ਵੀ ਚੜ੍ਹੀ ਹੋਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਬਹੁਤ ਵੱਡੀ, ਮੈਨੂੰ ਲੱਗਦਾ ਹੈ ਕਿ ਗਿਣੀ ਮਿੱਥੀ ਸਾਜ਼ਿਸ਼ ਦੇ ਹੀ ਚਲਦੇ ਇਹ ਪੋਸਟਾਂ ਪਾਈਆਂ ਜਾ ਰਹੀਆਂ ਨੇ ਔਰ ਬਾਰ-ਬਾਰ ਇਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਪ੍ਰੋ ਖਾਲਿਸਤਾਨੀ ਕਿਹਾ ਜਾ ਰਿਹਾ ਔਰ ਆਪਣੇ ਆਪ ਨੂੰ ਇਹ ਇੰਡੀਅਨ ਕਹਿ ਰਹੇ ਨੇ, ਲਾਹਨਤ ਹੈ ਮੈਂ ਕਹਿੰਦਾ ਇਹੋ ਜਿਹੀਆਂ ਇੰਡੀਅਨ ਲੇਡੀਜ਼ ਦੇ ਉੱਤੇ, ਜਿਹੜੀਆਂ ਕਿ ਆਪਣੇ ਹੀ ਇੱਥੇ ਜਿਹੜੇ ਇਸ ਦੇਸ਼ ਦੇ ਵਸਨੀਕਾਂ ਨੂੰ ਉਲਟੇ ਪੁਲਟੇ ਨਾਮ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਉਸਨੇ ਛਬੀਲ ਦੇ ਉੱਤੇ, ਛਬੀਲ ਦਾ ਜਿਹੜਾ ਇੱਕ ਅੰਮ੍ਰਿਤ ਸਮਝਿਆ ਜਾਂਦਾ ਹੈ ਇਸ ਨੂੰ, ਜਿਹੜੀ ਅਸੀਂ ਛਬੀਲ ਪਿਲਾਉਂਦੇ ਹਾਂ, ਸਿੱਖ ਧਰਮ ਦੇ ਵਿੱਚ ਇੱਕ ਇਹ ਨਿਸ਼ਚਾ ਹੁੰਦਾ ਹੈ ਕਿ ਅਰਦਾਸਾਂ ਸੋਧਣ ਤੋਂ ਬਾਅਦ ਉਹ ਚੀਜ਼ ਸੁੱਚੀ ਅਤੇ ਸੱਚੀ ਹੋ ਜਾਂਦੀ ਹੈ ਔਰ ਕਿਸੇ ਵੀ ਗਰੀਬ ਗੁਰਬੇ, ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਕੋਈ ਉਸ ਜਿਹੜਾ ਹੈ ਛਬੀਲ ਨੂੰ ਛਕ ਸਕਦਾ ਹੈ ਔਰ ਉਹ ਹਰ ਇੱਕ ਦੇ ਵਾਸਤੇ ਹੁੰਦੀ ਹੈ, ਹਰ ਇੱਕ ਦਾ ਹੱਕ ਹੁੰਦਾ ਉੱਤੇ। ਲੇਕਿਨ ਇਸ ਲੇਡੀ ਨੇ ਇਹ ਜਿਹੜੀ ਇੱਕ ਭੱਦੀ ਸ਼ਬਦਾਵਲੀ ਜਿਹੜੀ ਇੱਥੇ ਵਰਤੀ ਹੈ, ਮੈਂ ਕਹਾਂਗਾ ਇੱਕ ਮਿੰਟ ਲਾਈਟ ਲਗਾਓ ਔਰ ਕਲੋਜ਼ ਲੈ ਕੇ ਆਓ ਇਸ ਨੂੰ ਜੀ, ਕੈਪਸ਼ਨ ਨੂੰ ਅਸੀਂ ਦਿਖਾ ਦਈਏ ਪੂਰਾ। ਇਹ ਲਿਖਿਆ ਹੋਇਆ, "ਐਜ਼ ਅ ਪ੍ਰਾਊਡ ਇੰਡੀਅਨ", ਲਾਹਨਤ ਹੈ ਇਹੋ ਜਿਹੇ ਪ੍ਰਾਊਡ ਇੰਡੀਅਨ ਦੇ ਉੱਤੇ, "I am not drinking this shit", ਜਿਹੜੇ ਕਿ ਸ਼ਿਟ ਵਾਟਰ ਲਿਖਿਆ ਹੋਇਆ ਇਹਨੇ ਪੂਰਾ ਬਕਾਇਦਾ ਕਿ ਛਬੀਲ ਜਿਸ ਦਾ ਨਾਮ ਹੈ, ਵਿਦ 1984 ਪੋਸਟਰਸ। ਮੈਂ ਇਸ ਲੇਡੀ ਨੂੰ ਪੁੱਛਦਾ ਹਾਂ ਕਿ ਜੇ ਤੈਨੂੰ 1984 ਦੇ ਸ਼ਹੀਦਾਂ ਦੇ ਪੋਸਟਰਾਂ ਦੇ ਨਾਲ ਕੋਈ ਤਕਲੀਫ ਹੈ ਤਾਂ ਤੂੰ ਸਾਹਮਣੇ ਆ ਕੇ ਗੱਲ ਕਰ। ਤੂੰ ਇਸ ਲੰਗਰ ਨੂੰ ਕਿਸ ਤਰੀਕੇ ਦੇ ਨਾਲ ਇੰਨਾ ਭੱਦਾ ਸ਼ਬਦ ਜਿਹੜਾ ਹੈ ਉਹ ਜਿਹੜਾ ਯੂਜ਼ ਕਰ ਰਹੀ ਹੈ? ਕੀ ਕਹਿਣਾ ਚਾਹੋਗੇ ਹੁਣ ਇਸ ਦੇ ਉੱਤੇ? ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰਨ ਜਾ ਰਹੇ ਹੋ?
ਵੀਰ ਜੀ, ਜੇ ਤੇ ਇਹ ਕੁੜੀ ਨੇ ਇਸਨੇ ਲਿਖਿਆ ਦਾ ਕਿ ਬਈ ਛਬੀਲ ਦੇ ਬਾਰੇ ਲਿਖਿਆ ਦਾ shit water, "I am not drinking this shit water." ਉਸ ਤੋਂ ਬਾਅਦ ਥੱਲੇ ਇਸਨੇ ਇੱਕ ਹੋਰ ਚੀਜ਼ ਲਿਖੀ ਦੀ ਹੈ, "मैं ये पानी नहीं पी सकती, मेरे भी अपने सिद्धांत हैं।"
ਮੈਨੂੰ ਲੱਗਦਾ ਹੈ ਕਿ ਇੱਥੇ ਲਿਖਿਆ ਹੋਇਆ ਹੈ ਕਿ "मैं ये पानी नहीं पी सकता।"
ਹਾਂ।
ਸ਼ਾਇਦ ਇਹ ਕੋਈ ਫੇਕ ਆਈਡੀ ਦੇ ਥਰੂ ਵੀ ਕੁਝ ਨਾ ਕੁਝ ਹੋ ਸਕਦਾ ਹੈ ਜਾਂ ਫਿਰ ਇਹ ਅੱਗੇ ਟੈਗ ਕੀਤੀ ਹੋਈ ਹੈ ਔਰ ਕਿਸੇ ਹੋਰ ਬੰਦੇ ਨੇ ਕੁਝ ਲਿਖਿਆ ਹੋਇਆ ਹੈ।
ਜੰਮੂ ਟਿਊਬ ਵਾਲੇ ਨੇ ਪਾਈ ਦੀ ਹੈ।
ਜੰਮੂ ਟਿਊਬ ਵਾਲੇ ਨੇ ਇਹ ਗੱਲ ਲਿਖੀ ਹੈ।
ਜਿਹੜੀ ਪੋਸਟ ਹੈ, ਕੁੜੀ ਨੇ ਇਸ ਬਣਾਈ ਦੀ ਹੈ ਵੀਡੀਓ ਤੇ ਕੁੜੀ ਨੇ ਇਹ ਪੋਸਟ ਕੀਤੀ ਦੀ ਹੈ। ਤੇ ਲੇਕਿਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਤੁਸੀਂ ਜਾਂਦੇ ਹੋ, ਲੰਗਰ ਪਾਣੀ ਛਕਦੇ ਹੋ, ਤੇ ਤਦੋਂ ਵੀ ਤੁਹਾਨੂੰ ਫਿਰ ਤੁਹਾਨੂੰ ਹੋਣਾ ਚਾਹੀਦਾ ਕਿ ਬਈ we are proud to be a pro Indian, that's why you have to not eat the langar and ਪਾਣੀ ਤੁਹਾਨੂੰ ਪੀਣਾ ਨਹੀਂ ਚਾਹੀਦਾ। ਦਰਬਾਰ ਸਾਹਿਬ ਜੋ ਸਾਡਾ ਹਰਿਮੰਦਰ ਸਾਹਿਬ ਹੈ, ਸਾਂਝੀਵਾਲਤਾ ਦਾ ਪ੍ਰਤੀਕ ਹੈ। ਜੇ ਅਗਰ ਤੁਸੀਂ ਉੱਥੇ ਜਾ ਕੇ ਲੰਗਰ ਛਕ ਸਕਦੇ ਹੋ, ਗੁਰਦੁਆਰੇ ਜਦੋਂ ਕੋਵਿਡ ਹੁੰਦਾ ਹੈ, ਉੱਥੇ ਤੁਹਾਨੂੰ ਰਾਸ਼ਨ ਪਾਣੀ ਚਾਹੀਦਾ ਹੈ, ਉੱਥੇ ਤੁਹਾਨੂੰ ਆਕਸੀਜਨ ਚਾਹੀਦਾ ਹੈ, ਤਦੋਂ ਤੁਸੀਂ ਪ੍ਰੋ ਇੰਡੀਅਨ ਨਹੀਂ ਹੁੰਦੇ, ਤਦੋਂ ਸਭ ਸਿੱਖ ਤਦੋਂ ਖਾਲਿਸਤਾਨੀ ਨਹੀਂ ਹੁੰਦੇ, ਤਦੋਂ ਸਾਡੇ ਸਿੱਖ ਭਰਾ ਹੋ ਜਾਂਦੇ ਨੇ। ਜਦੋਂ ਅੱਜ ਤੁਸੀਂ ਅੱਜ ਦੇਖ ਲਓ, ਇੰਡੀਆ ਪਾਕਿਸਤਾਨ ਦੀ ਜਦੋਂ ਵਾਰ ਹੋਈ, ਸਿੱਖ ਭਰਾ ਹੋ ਜਾਂਦੇ। ਲੇਕਿਨ ਤੁਸੀਂ ਜਦੋਂ ਜੂਨ 84, ਜਦੋਂ ਸਾਡੇ ਸਿੱਖਾਂ ਨਾਲ ਕੋਈ ਸਾਡੇ ਜ਼ਖਮਾਂ ਦੇ ਹਰੇ ਨਹੀਂ ਹੋਏ, ਮੀਨਸ ਹਲੇ ਸਾਡੇ ਭਰੇ ਨਹੀਂ ਹਨ, ਤਾਂ ਤੁਸੀਂ ਉਹਨੂੰ ਬਾਰ-ਬਾਰ ਉਸਨੂੰ ਕੁਰੇਤਣ ਦਾ ਕੰਮ ਕਰਦੇ ਹੋ, ਕਿਉਂਕਿ ਦੇਖੋ, ਤੁਹਾਨੂੰ ਇੰਨੀ ਨੌਲੇਜ ਨਹੀਂ ਹੈ। ਜਦੋਂ ਤੁਸੀਂ ਪੜ੍ਹੇ ਲਿਖੇ ਹੋ, ਅਗਰ ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤੁਸੀਂ ਆਪਣੀ ਲਿਟਰੇਚਰ ਜਾਂ ਸਿਧਾਂਤਾਂ ਨੂੰ ਪੜ੍ਹੋ ਕਿ ਬਈ ਸਾਡੇ ਸਿੱਖਾਂ ਨਾਲ ਕੀ ਹੋਇਆ, ਤੁਹਾਨੂੰ ਪਤਾ ਚੱਲ ਜਾਏਗਾ। ਕਿਉਂਕਿ ਦੇਖੋ, ਸਾਰੇ ਹਿੰਦੂ ਮਾੜੇ ਨਹੀਂ ਹੁੰਦੇ, ਸਾਰੇ ਸਿੱਖ ਮਾੜੇ ਨਹੀਂ ਹੁੰਦੇ।
ਬਿਲਕੁਲ।
ਠੀਕ ਹੈ, ਕਿਉਂਕਿ ਸੰਤਾਂ ਦਾ ਸਪੋਰਟ ਜਦੋਂ ਕਰਦੇ ਸੀ, ਸੰਤਾਂ ਦੇ ਸਪੋਰਟ 'ਚ ਹਿੰਦੂ ਪਰਿਵਾਰ ਵੀ ਸੀ, ਸੰਤਾਂ ਨੇ ਹਿੰਦੂ ਪਰਿਵਾਰਾਂ ਦੇ ਘਰ ਵੀ ਵਸਾਏ, ਸਭ ਕੁਝ ਵਸਾਇਆ। ਤਦੋਂ ਤੁਸੀਂ ਉਸ ਚੀਜ਼ ਦੀ ਕੋਈ ਸਪੋਰਟ ਤੇ ਕੋਈ ਨਹੀਂ ਆਂਦਾ। ਅੱਜ ਤੁਸੀਂ ਉਹਨਾਂ ਸਿੱਖਾਂ, ਅਗਰ ਪ੍ਰੋ ਖਾਲਿਸਤਾਨੀ ਹੈ, ਤੁਹਾਨੂੰ ਪੋਸਟਰ ਨਾਲ ਨਹੀਂ ਤਕਲੀਫ ਹੈ। ਜਿਸ ਤਰ੍ਹਾਂ 2015 ਜਗਜੀਤ ਸਿੰਘ ਜੋ ਉਹਨਾਂ ਨਾਲ ਹੋਇਆ, ਤਦ ਵੀ ਪੋਸਟਰ ਦਾ ਕਿਉਂ ਹਰ ਵਾਰੀ ਜੂਨ 'ਚ ਹੀ ਇਹ ਕੁਝ ਹੁੰਦਾ ਹੈ? ਠੀਕ ਹੈ, ਸੰਤਾਂ ਦੇ ਪੋਸਟਰ ਲੱਗੇ ਸੀ। ਅੱਜ ਤੁਹਾਨੂੰ ਇਹਨਾਂ ਪੋਸਟਰਾਂ ਦੀ ਤਕਲੀਫ ਹੈ, ਕਿਆ ਤੁਹਾਨੂੰ ਉਹ ਨਹੀਂ ਦਿਖਦਾ ਕਿ ਵੀ ਦਰਬਾਰ ਸਾਹਿਬ 'ਚ ਜੋ 3-3 ਸਾਲ ਦੇ ਬੱਚੇ ਮਾਰੇ ਤੁਸੀਂ, 1.5-1.5 ਮਹੀਨੇ ਦੇ ਬੱਚੇ ਤੁਸੀਂ, ਮਾਂ ਦੇ ਦੁੱਧ ਚੂੰਗਦੇ ਬੱਚਿਆਂ ਨੂੰ ਤੁਸੀਂ ਮਾਰਿਆ, ਉਹ ਤੁਹਾਡੇ ਸਭ ਕੁਝ ਠੀਕ ਹੈ, ਲੇਕਿਨ ਤੁਹਾਨੂੰ ਇੱਕ ਛਬੀਲ ਚੁੱਕ ਗਈ, ਜਿਸ ਵਾਸਤੇ ਤੁਸੀਂ ਇਹ ਲਿਖ ਰਹੇ ਹੋ ਕਿ ਬਈ ਸ਼ਿਟ ਕਹਿ ਕੇ ਤੁਸੀਂ ਉਸ ਛਬੀਲ ਨੂੰ, ਜਿਹੜਾ ਸਾਡੇ ਵਾਸਤੇ ਅਸੀਂ ਅੰਮ੍ਰਿਤ ਦਾ ਕੰਮ ਸਮਝਦੇ ਹਾਂ, ਤੁਸੀਂ ਵੀ ਕਾਸ਼ਤੀ ਤੁਸੀਂ ਇਸ ਨੂੰ ਛਬੀਲ ਲਗਵਾਉਂਦੇ ਹੋ, ਤੁਸੀਂ ਵੀ ਆਪਣਾ ਮਿੱਠਾ ਜਲ ਛਕਵਾਉਂਦੇ ਹੋ ਕਾਸ਼ਤੀ ਦੇ ਵੇਲੇ, ਉਹ ਅਗਰ ਅਸੀਂ ਪੀ ਸਕਦੇ ਹਾਂ ਸਿੱਖ ਭਾਈਚਾਰਾ, ਫਿਰ ਤੁਹਾਨੂੰ ਪੀਂਦੇ ਕੀ ਤਕਲੀਫ ਹੋ ਗਈ?
ਔਰ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਕਾਫੀ ਜਮਾਵੜਾ ਜਿਹੜਾ ਹੈ ਸਿੱਖ ਨੌਜਵਾਨਾਂ ਦਾ ਇੱਥੇ ਇਕੱਠੇ ਹੋ ਚੁੱਕੇ ਨੇ। ਇਸ ਸਾਰੇ ਮਾਹੌਲ ਨੂੰ ਜਿਹੜਾ ਹੈ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੇ ਸਾਂਭਿਆ ਹੋਇਆ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ SHO Meera ਸਾਹਿਬ ਇਸ ਵੇਲੇ ਸ਼ਾਇਦ ਅੰਦਰ ਹਨ ਜਾਂ ਨਹੀਂ ਹਨ, ਲੇਕਿਨ ਨੌਜਵਾਨ ਜਿਹੜੇ ਨੇ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਵੀ ਇੱਥੇ ਪਹੁੰਚ ਚੁੱਕੀ ਹੈ, ਗੁਰੂ ਨਾਨਕ ਲੰਗਰ ਮਿਸ਼ਨ ਜਿਹੜੇ ਨੇ ਉਹ ਵੀ ਸੰਸਥਾ ਇੱਥੇ ਪਹੁੰਚੀ, ਔਰ ਬਹੁਤ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੂੰ ਮੈਂ ਸ਼ਾਇਦ ਜਾਣਦਾ ਨਹੀਂ ਹਾਂ, ਲਗਭਗ 10 ਤੋਂ 15 ਸੰਸਥਾਵਾਂ ਜਿਹੜੀਆਂ ਸਿੰਬਲ ਤੋਂ ਲੈ ਕਰਕੇ ਜੰਮੂ ਤੱਕ, ਭੌਰ ਕੈਂਪ, ਚੱਠਾ, ਗੋਲ ਗੁਜਰਾਲ, ਸਾਰੇ ਇਲਾਕੇ ਤੋਂ ਇੱਥੇ ਨੌਜਵਾਨ ਜਿਹੜੇ ਨੇ ਇਸ ਵੇਲੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਜਮਾਵੜਾ ਬਿਲਕੁਲ ਗੇਟ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਦੇ ਸਾਹਮਣੇ ਇਸ ਵੇਲੇ ਇਹ ਨੌਜਵਾਨਾਂ ਦਾ ਜਮਾਵੜਾ ਹੈ। ਔਰ ਨੌਜਵਾਨ ਜਿਹੜੇ ਨੇ, ਅਸੀਂ ਕਹਾਂਗਾ ਮੈਂ ਵੀਰ ਨੂੰ ਕਿ ਥੋੜ੍ਹਾ ਜਿਹਾ ਅੱਗੇ ਆ ਕੇ ਦਿਖਾ ਦਈਏ ਕਿ ਨੌਜਵਾਨ ਅੰਦਰ ਜਾ ਰਹੇ ਨੇ ਔਰ ਦੇਖਦੇ ਹਾਂ ਕਿ ਕਿਉਂਕਿ ਇਸ ਵੇਲੇ ਮਾਹੌਲ ਜਿਹੜਾ ਹੈ ਇੱਥੇ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਦੇ ਸਾਹਮਣੇ ਇਸ ਵੇਲੇ ਬਿਲਕੁਲ ਸਾਰੇ ਖੜੇ ਹੋਏ ਨੇ। ਔਰ ਤੋ ਇਸ ਵੇਲੇ ਔਰ ਤੁਸੀਂ ਦੇਖ ਰਹੇ ਹੋ ਕਿ ਮਾਹੌਲ ਜਿਹੜਾ ਹੈ ਗਰਮਾਂਦਾ ਜਾ ਰਿਹਾ ਹੈ। ਨੌਜਵਾਨ ਚਾਹੁੰਦੇ ਨੇ ਕਿ ਅਸੀਂ ਫਟਾਫਟ ਕਿਸੇ ਤਰੀਕੇ ਦੇ ਨਾਲ ਇਸ ਦੇ ਖਿਲਾਫ FIR ਜਾਂ ਐਪਲੀਕੇਸ਼ਨ ਜਿਹੜੀ ਹੈ ਦੇ ਕੇ ਇਹਦੇ ਉੱਤੇ ਕਾਨੂੰਨੀ ਬਣਦੀ ਕਾਰਵਾਈ ਜਿਹੜੀ ਹੈ ਉਹ ਕਰੀਏ।
ਪਛਾਣ ਹੈ, ਸਾਨੂੰ ਕੰਟੈਕਟ ਕਰੋ, ਐਡਰੈਸ ਦਿਓ ਇਹਦਾ ਘਰ।
ਤੋ ਜਿਹੜੀ ਪਛਾਣ ਹੈ ਉਹ ਪੱਤਰਕਾਰ ਸਾਹਿਬਾ ਨਾਂ ਦੀ ਇਸ ID ਨੇ ਜਿਹੜੀ ਹੈ ਚਲਾਈ ਹੈ ਇਹ ਵੀਡੀਓ, ਔਰ ਉਸ ਤੋਂ ਬਾਅਦ ਟੈਗ ਹੁੰਦੇ ਹੁੰਦੇ ਜੰਮੂ ਟਿਊਬ ਕਰਕੇ ਇੱਕ ਚੈਨਲ ਹੈ ਜਿਹੜਾ ਜੰਮੂ ਦਾ ਹੀ ਚੈਨਲ ਹੋ ਸਕਦਾ ਹੈ, ਔਰ ਉਸ ਚੈਨਲ ਦੇ ਉੱਤੇ ਇੰਸਟਾ ਤੇ ਜਿਹੜੀ ਹੈ ਇਹ ਵੀਡੀਓ ਇਸ ਵੇਲੇ ਚੱਲ ਰਹੀ ਹੈ। ਹੋ ਸਕਦਾ ਹੈ ਇਸ ਵੀਡੀਓ ਦੇ ਚੱਲਣ ਤੋਂ ਬਾਅਦ ਉਹ ਵੀਡੀਓ ਡਿਲੀਟ ਵੀ ਹੋ ਚੁੱਕੀ ਹੈ, ਲੇਕਿਨ ਨੌਜਵਾਨਾਂ ਨੇ ਸਕਰੀਨਸ਼ਾਟ ਔਰ ਪੂਰੀ ਡਾਕੂਮੈਂਟੇਸ਼ਨ ਕਰਕੇ ਜਿਹੜੀ ਨੇ ਉਹ ਇੱਥੇ ਪਹੁੰਚੇ ਨੇ। ਔਰ ਗੁੱਸਾ ਵੀ ਬਹੁਤ ਹੈ ਨੌਜਵਾਨਾਂ ਦੇ ਵਿੱਚ, ਲੇਕਿਨ ਨੌਜਵਾਨ ਜਿਹੜੇ ਨੇ ਬੜੇ ਹੀ ਹਲੀਮੀ ਤਰੀਕੇ ਦੇ ਨਾਲ ਇੱਥੇ ਖੜੇ ਨੇ ਔਰ ਤੁਹਾਨੂੰ
ਹਾਂ, ਮੈਂ
ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਵੀ ਸਾਰੇ ਨੌਜਵਾਨ ਜਿਹੜੇ ਨੇ ਉਹ ਪੁਲਿਸ ਸਟੇਸ਼ਨ ਮੀਰਾਂ ਸਾਹਿਬ, ਤੁਹਾਨੂੰ ਦਿਖਾ ਦਈਏ ਕਿ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਦੇ ਬਾਹਰ ਇੱਕ ਵੱਡਾ ਜਮਾਵੜਾ ਜਿਹੜਾ ਹੈ ਉਹ ਇਸ ਵੇਲੇ ਹੋਇਆ ਹੈ ਔਰ ਨੌਜਵਾਨ ਜਿਹੜੇ ਨੇ ਉਹ ਅੰਦਰ ਜਾ ਰਹੇ ਨੇ। ਸਾਰੇ ਨੌਜਵਾਨਾਂ ਦਾ ਤੁਸੀਂ ਦੇਖ ਰਹੇ ਹੋ ਕਿ ਕਾਫੀ ਵੱਡਾ ਜਮਾਵੜਾ ਹੈ ਔਰ ਇਹ ਸਾਰੇ ਨੌਜਵਾਨ ਜਿਹੜੇ ਨੇ ਉਹ ਅੰਦਰ ਜਾ ਰਹੇ ਨੇ। ਔਰ ਹੁਣ ਦੇਖਦੇ ਹਾਂ ਕਿ ਪੁਲਿਸ ਮਹਿਕਮਾ ਜਿਹੜਾ ਹੈ ਉਹ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਹ ਕਰਦਾ ਹੈ। ਔਰ ਜੈਸੇ ਹੀ ਇਹ ਨੌਜਵਾਨ ਅੰਦਰੋਂ ਹੋ ਕੇ ਬਾਹਰ ਆਉਣਗੇ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਅਪਡੇਟ ਜਿਹੜੀ ਹੈ ਉਹ ਦੇਵਾਂਗੇ, ਕਿਉਂਕਿ ਕਾਫੀ ਵੱਡਾ ਜਮਾਵੜਾ ਜਿਹੜਾ ਇਸ ਵੇਲੇ ਨੌਜਵਾਨਾਂ ਦਾ ਅੰਦਰ ਜਾ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਕਿ SHO Meera ਸਾਹਿਬ ਦੇ ਗੇਟ ਦੇ ਕੋਲ ਜਿਹੜਾ ਹੈ ਉਹ ਪਹੁੰਚ ਚੁੱਕੇ ਨੇ। ਔਰ ਲਾਸਟ ਅਪਡੇਟ ਜਿਹੜੀ, ਕੋਈ ਵੀ ਅਪਡੇਟ ਜਿਹੜੀ ਆਏਗੀ ਅੱਗੇ ਜਿਹੜੀ ਹੁਣ ਇਸ ਤੋਂ ਬਾਅਦ ਅਗਰ ਇਹ ਨੌਜਵਾਨ ਬਾਹਰ ਆਉਂਦੇ ਨੇ ਔਰ ਅਸੀਂ ਤੁਹਾਨੂੰ ਉਸ ਅਪਡੇਟ ਦੇ ਨਾਲ ਦੇ ਨਾਲ ਉਹ ਅਪਡੇਟ ਵੀ ਦਵਾਂਗੇ। ਕੋਸ਼ਿਸ਼ ਕਰਾਂਗੇ ਕਿ ਅਸੀਂ ਲਾਈਵ ਬਣੇ ਰਹੀਏ, ਕਿਉਂਕਿ ਨੌਜਵਾਨ ਇਸ ਵੇਲੇ ਅੰਦਰ ਗਏ ਹੋਏ ਨੇ ਔਰ ਕਾਫੀ ਗਰਮਾ ਗਰਮੀ ਦਾ ਜਿਹੜਾ ਮਾਹੌਲ ਹੈ। ਪੁਲਿਸ ਸਟੇਸ਼ਨ ਦੇ ਅੰਦਰ ਹਜੇ ਵੀ ਹੋਰ ਵੀ ਨੌਜਵਾਨ ਤੁਸੀਂ ਦੇਖ ਰਹੇ ਹੋ ਕਿ ਜਾ ਰਹੇ ਨੇ ਔਰ ਕਾਫੀ ਤਾਦਾਦ ਦੇ ਵਿੱਚ ਇਸ ਵੇਲੇ ਪੁਲਿਸ ਸਟੇਸ਼ਨ ਦੇ ਅੰਦਰ ਨੌਜਵਾਨ ਪਹੁੰਚ ਚੁੱਕੇ ਨੇ। ਮੀਰਾਂ ਸਾਹਿਬ ਪੁਲਿਸ ਸਟੇਸ਼ਨ ਤੁਹਾਨੂੰ ਦੱਸ ਦਈਏ ਕਿ ਇਹ ਇਸ ਵੇਲੇ ਕਿਉਂਕਿ ਇੱਕ ਪੋਸਟ ਜਿਹੜੀ ਹੈ ਉਹ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਛਬੀਲ ਜਿਹੜਾ ਲੰਗਰ ਲਗਾਇਆ ਜਾਂਦਾ ਹੈ ਹਮੇਸ਼ਾ ਦੇ ਤੌਰ ਤੇ, ਉਸ ਦੇ ਬਾਰੇ ਵਿੱਚ ਕਾਫੀ ਭੱਦੀ ਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਗਈ ਸੀ, ਜਿਹਦੇ ਚਲਦੇ ਅੱਜ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਵਿਖੇ ਨੌਜਵਾਨਾਂ ਦਾ ਜਮਾਵੜਾ ਇੱਥੇ ਐਪਲੀਕੇਸ਼ਨ ਦੇਣ ਦੇ ਲਈ ਆਏ ਹਨ। ਔਰ ਜੈਸੇ ਹੀ ਇਹ ਮੁੜ ਕੇ ਬਾਹਰ ਆਉਂਦੇ ਨੇ ਤੇ ਕੋਈ ਅਪਡੇਟ ਜੇ ਕੋਈ ਹੁੰਦੀ ਹੈ ਤੇ ਉਹ ਆਪ ਜੀ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ ਔਰ ਬਣੇ ਰਹੋ ਸਾਡੇ ਨਾਲ ਇਸੇ ਤਰ੍ਹਾਂ ਹੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੀ ਦੇਰ ਬਾਅਦ ਇਹ ਸ਼ਾਇਦ ਨੌਜਵਾਨ ਫਿਰ ਤੋਂ ਬਾਹਰ ਆਉਣਗੇ ਔਰ ਦੇਖਦੇ ਹਾਂ ਕਿ ਇਹ ਕੀ ਕਹਿਣਗੇ, ਉਹ ਵੀ ਅਪਡੇਟ ਜਿਹੜੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੇ ਬਾਹਰੋਂ ਇੱਕ ਵੀਡੀਓ ਥੋੜੀ ਦੇਰ ਪਹਿਲਾਂ ਅਸੀਂ ਤੁਹਾਨੂੰ ਦੱਸੀ ਔਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੇ ਬਿਲਕੁਲ ਬਾਹਰ ਗੇਟ ਦੇ ਵਿੱਚ ਨੌਜਵਾਨ ਵੀਰ ਸਾਰੇ ਇਕੱਠੇ ਹੋਏ ਸੀ, ਅਲੱਗ-ਅਲੱਗ ਸੰਸਥਾਵਾਂ ਦੇ, ਸਿੱਖ ਜਥੇਬੰਦੀਆਂ ਦੇ ਬਹੁਤ ਸਾਰੇ ਨੌਜਵਾਨ ਵੀਰ ਇੱਥੇ ਇਕੱਠੇ ਹੋਏ ਨੇ। ਔਰ ਇਸ ਵੇਲੇ ਦੀ ਹੁਣ ਅਗਲੀ ਅਪਡੇਟ ਜਿਹੜੀ ਹੈ, SHO Meera ਸਾਹਿਬ ਦੇ ਨਾਲ ਜਿਹੜੀ ਗੱਲਬਾਤ ਹੋਈ, ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਹੈ ਔਰ ਮੌਕੇ ਤੇ ਹੀ SHO ਸਾਹਿਬ ਨੇ ਜਿਹੜਾ ਹੈ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ FIR ਜਿਹੜੀ ਹੈ, ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਹੈ ਉਹ ਦਰਜ ਕਰ ਲਈ ਹੈ। FIR number ਕਿੰਨਾ ਸੀ ਜੀ? 80?
FIR number 80 ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਬਈ ਕੱਲ੍ਹ ਤੁਹਾਡਾ ਪ੍ਰੋਗਰਾਮ ਹੈ ਤੇ ਅਸੀਂ ਸਾਰੀ ਕਾਰਵਾਈ ਕਰਾਂਗੇ, FIR ਤੁਹਾਡੀ Lodged ਲੱਗੀ ਦੀ ਹੈ ਤੇ ਤੁਹਾਨੂੰ FIR ਦੀ ਕਾਪੀ ਕੱਲ੍ਹ ਤੱਕ ਮਿਲ ਜਾਏਗੀ ਤੁਹਾਨੂੰ।
ਇੱਕ ਵਾਰ ਫਿਰ ਤੋਂ ਮਾਮਲਾ ਸਾਰਾ ਜਿਹੜਾ ਹੈ ਉਹ ਦੱਸ ਦਿਓ ਤੇ ਐਪਲੀਕੇਸ਼ਨ ਦੇ ਵਿੱਚ ਤੁਸੀਂ ਕੀ ਲਿਖ ਕੇ ਦਿੱਤਾ ਹੈ?
ਐਪਲੀਕੇਸ਼ਨ ਅਸੀਂ ਜੋ ਵੀ ਹੈ ਸਾਰਾ ਕੁਝ ਕੁੜੀ ਨੇ ਤੇ ਜਿਹੜਾ ਜੰਮੂ ਟਿਊਬ ਨਾਮ ਦਾ ਚੈਨਲ ਹੈ ਉਸਨੇ ਪਾਇਆ ਸੀ, ਅਸੀਂ ਸਭ ਕੁਝ ਪਾ ਦਿੱਤਾ ਦਾ, ਉਹਨਾਂ ਨਾਲ ਨਾਲ ਅਟੈਚ ਕੀਤਾ ਦਾ ਉਸਦੇ ਨਾਲ। ਇਸ ਵਿੱਚ ਦੇਖ ਲਓ ਤੁਸੀਂ, ਇਹ ਕੁੜੀ ਵੀ ਟੈਗ ਹੈ ਜਿਸ ਦਾ ਨਾਮ ਹੈ ਮੇਕੂ, ਠੀਕ ਹੈ, ਮਹਿਕ ਨਾਮ ਹੈ ਇਸ ਕੁੜੀ ਦਾ, ਤੇ ਜੰਮੂ ਟਿਊਬ ਨਾਮ ਦਾ ਚੈਨਲ ਹੈ, ਇਸਨੇ ਪਾਈ ਦੀ ਹੈ। ਤੇ ਇਹਨਾਂ ਨੇ ਸਾਫ਼ ਲਿਖਿਆ ਦਾ ਕਿ ਬਈ so called Khalistani Sikhs, not Sikh। ਇਹਨਾਂ ਨੇ ਸਿੱਖ ਨੂੰ ਸਿੱਖ ਇੱਕ ਬਿਮਾਰੀ ਦਾ ਤੁਹਾਨੂੰ ਦੱਸਿਆ ਕਿ ਵੀ ਅਸੀਂ ਬਿਮਾਰੀ ਹਾਂ। ਫਿਰ ਉਸ ਤੋਂ ਬਾਅਦ ਇਸਨੇ ਛਬੀਲ ਦੇ ਕਰਕੇ ਲਿਖਿਆ ਦਾ ਕਿ ਬਈ ਸ਼ਿਟ। ਤੇ ਇਹ ਚੀਜ਼ ਇਹਨਾਂ ਨੇ ਸਾਡੇ ਵਾਸਤੇ ਬੜੀ, ਮੈਂ ਛਬੀਲ ਦੇ ਕਰਕੇ ਇਹਨਾਂ ਨੇ ਪ੍ਰੋਪਗੈਂਡਾ ਕੀਤਾ ਦਾ ਕਿ ਬਈ ਹਾਂ ਵੀ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਇਹਨਾਂ ਨੇ ਇਹ ਕੁਝ ਸਾਡੇ ਵਾਸਤੇ ਲਿਖਿਆ ਦਾ। ਸੋ ਇਹ ਇਹਨਾਂ ਦੇ ਜੋ ਇੱਕ ਹੈ ਜੰਮੂ ਟਿਊਬ ਨਾਮ ਦਾ ਚੈਨਲ ਹੈ, ਜੰਮੂ ਟਿਊਬ ਨਾਮ ਦਾ ਚੈਨਲ ਹੈ ਇਹ ਵਾਲਾ। ਤੇ ਫਿਰ ਉਸ ਤੋਂ ਬਾਅਦ ਇਹ ਕੁੜੀ ਹੈ, ਇਸਦਾ ਇਹ ਵਾਲਾ ਪੇਜ ਸੀ, ਇਸਨੇ ਟੈਗ ਰਿਮੂਵ ਕੀਤਾ, ਲੇਕਿਨ ਅਸੀਂ ਪਹਿਲੇ ਹੀ ਇਸ ਨੂੰ ਸਾਰੇ ਇਹਦੇ ਐਵੀਡੈਂਸ ਵਗੈਰਾ ਸਕਰੀਨਸ਼ਾਟ ਲੈ ਲਿੱਤੇ ਸੀ। ਫਿਰ ਇਹ ਕੁੜੀ ਹੈ।
ਇਹ ਉਸ ਲੜਕੀ ਦੀ ਫੋਟੋ ਹੈ।
ਇਹ ਪਹਿਲੇ ਜਰਨਲਿਸਟ ਰਹੀ ਦੀ ਹੈ ਇਹ ਵੀ, ਤੇ ਇਹ ਇਸਨੇ ਇਹ ਸਾਰਾ ਕੁਝ, ਹਾਂ, ਫਿਰ ਇਹ ਸਾਰਾ ਉਹਨਾਂ ਨੇ ਲਿਖ ਕੇ ਸਾਡੇ ਵਾਸਤੇ ਮੈਂ ਪੋਸਟ ਕੀਤਾ ਸੀ ਸਿੱਖਾਂ ਵਾਸਤੇ, ਤੇ ਅਸੀਂ ਇਸ ਦੇ ਖਿਲਾਫ ਜਿਹੜਾ
ਤਾਂ ਹੁਣ SHO ਸਾਹਿਬ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਤੇ ਕੀ ਕੋਈ FIR ਵਗੈਰਾ ਦਰਜ ਹੋਈ ਹੈ?
FIR ਉਹਨਾਂ ਨੇ ਲਗਾ ਦਿੱਤੀ ਹੈ, ਉਹ ਕਹਿੰਦੇ ਕੱਲ੍ਹ ਤੁਹਾਨੂੰ ਕਾਪੀ ਮਿਲ ਜਾਏਗੀ ਇਸ ਚੀਜ਼ ਦੀ। ਤੇ ਅਸੀਂ ਚਾਹੁੰਦੇ ਹਾਂ ਕਿ ਵੀ ਇਸ ਚੀਜ਼ ਦਾ ਐਕਸ਼ਨ ਹੋਏ, ਕਿਉਂਕਿ ਦੇਖੋ ਅਗਰ ਇਹਨਾਂ ਨੇ ਐਕਸ਼ਨ ਨਾ ਕੀਤਾ, ਜੂਨ ਦੇ ਮਹੀਨੇ ਹਰ ਸਾਲ ਸਾਡੇ ਨਾਲ ਇਹੀਓ ਕੁਝ ਕਰਦੇ ਨੇ, ਤੇ ਅਗਰ ਸਾਡੇ ਨਾਲ ਐਕਸ਼ਨ ਇਹਨਾਂ ਨੇ ਨਹੀਂ ਕੀਤਾ, ਫਿਰ ਇਸ ਤੋਂ ਬਾਅਦ ਅਸੀਂ ਅੱਗੇ ਸੋਚਾਂਗੇ ਅਗਲੀ ਕਾਰਵਾਈ। ਅਸੀਂ ਸਾਰੇ ਸਿੱਖ ਜਥੇਬੰਦੀਆਂ ਜਾਂ ਸਾਰੇ ਮੁੰਡੇ ਨੌਜਵਾਨ ਸਭਾ ਮਿਲ ਕੇ ਕੀ ਕਰਦੀ ਹੈ ਇਸ ਦੇ ਬਾਰੇ, ਤੇ ਅੱਗੇ ਅਸੀਂ ਕਾਰਵਾਈ ਕਰਾਂਗੇ ਇਸ ਦੇ ਖਿਲਾਫ।
ਤੁਹਾਨੂੰ ਦੱਸ ਦਈਏ ਕਿ ਕੱਲ੍ਹ ਯਾਨੀ 7 ਜੂਨ ਨੂੰ ਬੁਆਏਜ਼ ਹਾਈ ਸਕੂਲ ਸਿੰਬਲ ਕੈਂਪ ਵਿਖੇ ਇੱਕ ਜਿਹੜਾ ਸ਼ਹੀਦੀ ਸਮਾਗਮ ਜਿਹੜਾ ਹਰ ਸਾਲ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਿਹੜਾ ਹੈ ਚੱਲ ਰਿਹਾ ਹੈ। 41ਵਾਂ ਸ਼ਹੀਦੀ ਸਮਾਗਮ ਜਿਹੜਾ ਹੈ ਉਹਨਾਂ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਲਈ ਮਨਾਇਆ ਜਾ ਰਿਹਾ ਔਰ ਕੱਲ੍ਹ ਸ਼ਾਮ ਤੋਂ ਲੈ ਕਰਕੇ ਪਰਸੋਂ ਸਵੇਰ ਤੱਕ ਦਾ ਇਹ ਸਮਾਗਮ ਜਿਹੜਾ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਉੱਥੇ ਬਹੁਤ ਸਾਰੀਆਂ ਹਸਤੀਆਂ ਵੀ ਪਹੁੰਚਦੀਆਂ ਨੇ ਔਰ ਹਰ ਵਾਰ ਇਹਨਾਂ ਹੀ ਦਿਨਾਂ ਦੇ ਵਿੱਚ ਇਸੇ ਸਮਾਗਮ ਤੋਂ ਕਰੀਬ 1-2 ਦਿਨ ਪਹਿਲਾਂ ਕਦੇ ਨਾ ਕੋਈ ਨਾ ਕੋਈ ਐਸੀ ਹਰਕਤ ਜਿਹੜੀ ਹੈ ਐਸੇ ਸ਼ਰਾਰਤੀ ਤੱਤਾਂ ਵੱਲੋਂ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਦਾ ਮਾਹੌਲ ਜਿਹੜਾ ਹੈ ਉਸ ਨੂੰ ਖਰਾਬ ਕੀਤਾ ਜਾਵੇ ਤਾਂ ਕਿ ਫਿਰਕੇ ਜਿਹੜੇ ਨੇ ਆਪਸ ਵਿੱਚ ਲੜਨ। ਲੇਕਿਨ ਦਾਦ ਦੇਣੀ ਪਏਗੀ ਇਹਨਾਂ ਨੌਜਵਾਨਾਂ ਦੀ, ਇਹਨਾਂ ਨੌਜਵਾਨ ਜਥੇਬੰਦੀਆਂ ਦੀ, ਜਿਨ੍ਹਾਂ ਨੇ ਕਿ ਇੱਕ ਬੜੇ ਹੀ ਸੋਹਣੇ ਅਤੇ ਸੁਚੱਜੇ ਤਰੀਕੇ ਦੇ ਨਾਲ ਇਕੱਠੇ ਹੋ ਕੇ ਬੜੇ ਹਲੀਮੀ ਦੇ ਨਾਲ ਇਸ ਪੁਲਿਸ ਸਟੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਸ ਲੇਡੀ ਦੇ ਖਿਲਾਫ FIR ਲਿਖਵਾਈ ਹੈ ਔਰ ਹੁਣ FIR ਦੇ ਉੱਤੇ ਜਿਹੜੀ ਕਾਰਵਾਈ ਹੈ ਉਹ ਕੰਮ ਹੈ ਪੁਲਿਸ ਪ੍ਰਸ਼ਾਸਨ ਦਾ ਔਰ ਇਹਨਾਂ ਨੂੰ ਆਸ਼ਵਾਸਨ ਮਿਲਿਆ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕਰੇਗਾ। ਔਰ SHO Meera ਸਾਹਿਬ ਨੇ ਵੀ ਆਪਣੀ ਜਿਹੜੀ ਹੈ ਡਿਊਟੀ ਜਿਹੜੀ ਹੈ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਨਿਭਾਈ ਔਰ ਮੌਕੇ ਤੇ ਹੀ FIR number 80, FIR number 80 ਜਿਹੜਾ ਹੈ ਉਹ ਇਹਨਾਂ ਨੂੰ ਦੇ ਦਿੱਤਾ ਗਿਆ। ਔਰ ਕਹਿੰਦੇ ਨੇ ਕਿ ਇੱਕ ਪ੍ਰੋਸੈਸ ਹੁੰਦਾ ਹੈ FIR ਦਾ, ਉਸ ਤੋਂ ਬਾਅਦ ਇਹਨਾਂ ਨੂੰ ਉਸ ਦੀ ਕਾਪੀ ਵੀ ਜਿਹੜੀ ਹੈ ਦੇ ਦਿੱਤੀ ਜਾਵੇਗੀ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।